ਬਸ ਬਈ, ਆਹ ਇੱਕ ਜਗ੍ਹਾ ਰਹਿ ਗਈ ਦੇਖਣ ਵਾਲੀ ਖੇਤ। ਇੱਥੇ ਹੋਇਆ ਤਾਂ ਠੀਕ ਆ, ਨਹੀਂ ਔਖਾ ਕੰਮ।
ਦੇਖ ਯਾਰ ਗੁਰਪ੍ਰੀਤ ਨੂੰ ਆਪਾਂ ਕਿੰਨੇ ਵਾਰੀ ਜ਼ਮਾਨਤਾਂ ਕਰਾ ਕਰਾ ਛੁਡਾ ਲਿਆ। ਨਿੱਤ ਨਿੱਤ ਕੰਮ ਗੁਰਪ੍ਰੀਤ ਬਹੁਤ ਔਖਾ ਬਾਈ।
ਔਖਾ ਤਾਂ ਹੈਗਾ ਹੀ ਆ ਬਈ। ਲੈ ਆ ਬੈਠਾ।
ਉਹ ਤੂੰ ਇੱਥੇ ਬੈਠਾ ਓਏ?
ਉਹ ਯਾਰ ਬਾਈ, ਮਨ ਨਹੀਂ ਠੀਕ ਸੀਗਾ। ਨਾਲੇ ਸਾਲੇ ਗਲਤ ਕੰਮ ਕਰਦੇ ਆ, ਨਾਲੇ ਗਲ ਪੈਂਦੇ ਆ।
ਗੱਲ ਸੁਣ, ਮਸਾਂ ਤਾਂ ਤੇਰੀ ਜ਼ਮਾਨਤ ਕਰਾ ਕੇ ਲੈ ਕੇ ਆਇਆ, ਹੁਣ ਤੂੰ ਕੋਈ ਹੋਰ ਪੰਗਾ ਨਾ ਖੜਾ ਕਰਦੀਂ।
ਵੱਡੇ ਬਾਈ, ਪੰਗਾ ਤਾਂ ਹੁਣ ਮੈਂ ਖੜਾ ਕਰੂੰ ਹੀ ਕਰੂੰ। ਨਾਲ ਤਾਂ ਸਾਲੇ ਨਸ਼ੇ ਦਾ ਕਾਰੋਬਾਰ ਕਰਦੇ ਆ, ਗਲਤ ਕੰਮ ਕਰਦੇ ਆ, ਗਲ ਉਲਟਾ ਮੇਰੇ ਪਏ। ਸਾਲਿਆਂ ਨੇ ਚਾਰ ਥੱਪੜ ਵੀ ਮਾਰਤੇ, ਮੈਨੂੰ ਵੀ ਜ਼ਮਾਨਤ ਕਰਾਉਣੀ ਪਈ। ਆਹ ਸਾਡੇ ਦੇਸ਼ ਦਾ ਕਾਨੂੰਨ। ਨਾਲੇ ਸਭ ਜਾਣਦੇ ਆ ਵੀ ਕਿੱਡੇ ਗੰਦੇ ਬੰਦੇ ਆ ਉਹ।
ਨਾ ਬਾਈ, ਹੁਣ ਤੂੰ ਕਾਨੂੰਨ ਬਦਲੇਗਾ?
ਬਾਈ, ਮੈਨੂੰ ਪਤਾ ਮੈਂ ਕਾਨੂੰਨ ਤਾਂ ਨਹੀਂ ਬਦਲ ਸਕਦਾ, ਪਰ ਸਾਲੇ ਦੀਆਂ ਮੱਥੇ ਦੀਆਂ ਲਕੀਰਾਂ ਬਦਲ ਦੂੰ। ਮੈਂ ਵੀ ਢਾਈ ਬੈਠਾ, ਲੜਾਈ ਹੁਣ ਨਾ ਮੈਂ ਆਰ ਪਾਰ ਦੀ ਲੜੂੰ, ਜੋ ਮਰਜ਼ੀ ਹੋ ਜੇ।
ਗੱਲ ਸੁਣ, ਤੂੰ ਕੀ ਲੈਣਾ ਇਹਨਾਂ ਨਾਲ ਪੰਗਾ ਲੈ ਕੇ? ਇਹਨਾਂ ਦੇ ਸਿਰ ਤੇ ਰਾਜਨੀਤਿਕ ਬੰਦਿਆਂ ਦਾ ਹੱਥ ਆ, ਤਾਂ ਹੀ ਤਾਂ ਇਹਨਾਂ ਦੀਆਂ ਬੁੜੀਆਂ ਵੀ ਨਸ਼ਾ ਵੇਚਦੀਆਂ।
ਕਿਉਂ ਲੈਣਾ ਕਿਉਂ ਨਹੀਂ? ਇਸ ਨਸ਼ੇ ਨੇ ਨਾ ਸਾਰਾ ਪੰਜਾਬ ਬਰਬਾਦ ਕਰਤਾ, ਲਾਸ਼ ਤੇ ਲਾਸ਼ ਚੜ੍ਹੀ ਜਾਂਦੀ ਆ। ਲੈਣਾ ਬਹੁਤ ਕੁਛ ਆ ਮੈਂ।
ਉਹ ਬਾਈ, ਸਾਰੇ ਪੰਜਾਬ ਦਾ ਹੀ ਭੱਠਾ ਬੈਠਾ ਹੋਇਆ, ਨਾਲੇ ਸਾਰਾ ਪਿੰਡ ਪਿਆ ਫਿਕਰ ਕਰਨ ਨੂੰ, ਤੈਨੂੰ ਇਕੱਲੇ ਨੂੰ ਕੀ ਲੋੜ ਆ? ਉਹ ਨਾਲੇ ਬਾਈ, ਆਪਣਾ ਤਾਂ ਘਰ ਦਾ ਮੈਂਬਰ ਕੋਈ ਨਸ਼ਾ ਵੀ ਨਹੀਂ ਕਰਦਾ।
ਬਾਈ, ਆਹੀ ਲੋਕਾਂ ਦੀ ਛੋਟੀ ਸੋਚ ਨੇ ਮਾਰਤਾ ਵੀ ਆਪਣੇ ਘਰ ਕਿਹੜਾ ਅੱਗ ਲੱਗੀ ਆ, ਜਦੋਂ ਲੱਗੀ ਬੁਝਾ ਲਾਂਗੇ। ਅੱਗ ਸਭ ਨੂੰ ਪਤਾ ਵੀ ਲੱਗੀ ਹੋਈ ਆ, ਜਦੋਂ ਤੱਕ ਆਪਣੇ ਘਰਾਂ ਤੱਕ ਪਹੁੰਚੂਗੀ ਨਾ, ਐਡਾ ਰੂਪ ਗੰਦਾ ਧਾਰਨ ਕਰ ਜੂ, ਬੁਝਣੀ ਨਹੀਂ, ਪੀੜ੍ਹੀਆਂ ਪੀੜ੍ਹੀਆਂ ਮਚਾ ਦੂ ਬਾਈ।
ਬਾਹਲੀਆਂ ਕਹਾਵਤਾਂ ਨਾ ਪਾ ਓਏ, ਉਹ ਮਰਵਾ ਦੇਣਗੇ ਤੈਨੂੰ।
ਮਰਵਾਉਂਦੇ ਤਾਂ ਮਰਵਾ ਦੇਣ, ਘੱਟ ਤੋਂ ਘੱਟ ਗੁਰੂਆਂ ਪੀਰਾਂ ਦੀ ਧਰਤੀ ਤੇ ਆ ਪਾਪ ਦਾ ਨਾਂ ਦੇਖੂ। ਨਾਲੇ ਮੈਨੂੰ ਮਾਰਨਾ ਕੋਈ ਸੌਖੀ ਗੱਲ ਨਹੀਂ, ਐ ਮਰਵਾ ਦੇਣਗੇ ਸਾਲੇ ਉਹ।
ਉਹ ਬਾਈ, ਤੈਨੂੰ ਆਪਣਾ ਤਾਂ ਨਹੀਂ ਫਿਕਰ, ਘੱਟੋ ਘੱਟ ਆਪਦੇ ਜਵਾਕ ਬਾਰੇ ਤਾਂ ਸੋਚ। ਕੱਲਾ ਕੱਲਾ ਪੋਤਾ ਤੇਰਾ, ਜੇ ਉਹਨੂੰ ਕੁਛ ਕਰਤਾ ਫੇਰ?
ਬਾਈ, ਜੇ ਆਹੀ ਹਾਲਾਤ ਰਹੇ ਨਾ ਤਾਂ ਮੇਰਾ ਪੁੱਤ ਵੀ ਇੱਕ ਦਿਨ ਚਿੱਟੇ ਦਾ ਟੀਕਾ ਲਾ ਕੇ ਹੀ ਮਰੂ। ਮੈਂ ਮਰਨ ਮਰਾਉਣ ਤੋਂ ਨਹੀਂ ਡਰਦਾ। ਬਾਈ, ਬਾਬਾ ਬੰਦਾ ਸਿੰਘ ਬਹਾਦਰ ਬਾਰੇ ਸੋਚੋ। ਮੁਗਲਾਂ ਨੇ ਆਪਦੀ ਗੱਲ ਮਨਾਉਣ ਖਾਤਰ ਨਾ ਉਹਨਾਂ ਦੇ ਪੁੱਤਰ ਦਾ ਦਿਲ ਕੱਢ ਕੇ ਉਹਨਾਂ ਦੇ ਮੂੰਹ 'ਚ ਪਾਤਾ ਸੀ, ਪਰ ਉਹਨਾਂ ਨੇ ਸੱਚ ਦੇ ਰਾਹ ਤੋਂ ਪੈਰ ਨਹੀਂ ਪਿੱਛੇ ਹਟਾਇਆ। ਮੇਰਾ ਇਰਾਦਾ ਵੀ ਕੁਛ ਇਹੋ ਜਿਹਾ ਹੀ ਆ, ਭਾਵੇਂ ਮੈਨੂੰ ਜਾਨ ਦੇਣੀ ਪੈ ਜੇ, ਕੋਈ ਮਰਜ਼ੀ ਕੀਮਤ ਅਦਾ ਕਰਨੀ ਪੈ ਜੇ, ਪਰ ਮੈਂ ਪਿੱਛੇ ਨਹੀਂ ਹਟਣਾ।
ਦੇਖ ਰਾਜਵੀਰ, ਇਹਨਾਂ ਦੇ ਬੰਦੇ ਦੋ ਬਹੁਤ ਭੈੜੇ ਆ, ਇੱਕ ਨਸ਼ੇ ਦਾ ਸਮਗਲਰ ਆ ਤੇ ਦੂਜਾ ਰਾਜਨੀਤੀ ਕਰਦਾ। ਇਹਨਾਂ ਨੇ ਸੁਧਰਨਾ ਨਹੀਂ।
ਬਾਈ, ਗੱਲ ਸੁਣ ਲਓ, ਜੇ ਇਹੋ ਜਿਹੇ ਕਤੀੜਾਂ ਨੂੰ ਪਹਿਲਾਂ ਰੋਕਿਆ ਹੁੰਦਾ ਨਾ, ਅੱਜ ਮੈਨੂੰ ਆਹ ਸਟੈਪ ਚੱਕਣ ਲਈ ਮਜਬੂਰ ਨਹੀਂ ਹੋਣਾ ਪੈਂਦਾ ਸੀ। ਭਾਵੇਂ ਮੇਰਾ ਸਾਰਾ ਕੁਝ ਉੱਜੜ ਜੇ, ਜੇ ਨਾ ਸੁਧਰੇ ਨਾ, ਮੈਂ ਨਾ ਮੇਰੇ ਸਾਲਿਆਂ ਦੋਨਾਂ ਨੂੰ ਗੋਲੀ ਮਾਰ ਦੂੰ।
ਇਹ ਕਹਾਣੀ ਤਾਂ ਹਰੇਕ ਪਿੰਡ ਦੀ ਏ, ਪਰ ਤੁਹਾਨੂੰ ਕੀ ਲੱਗਦਾ ਵੀ ਇਹੀ ਸਹੀ ਹੱਲ ਹੈ ਕਿ ਹੋਰ ਕੁਝ ਹੈ? ਦੱਸਿਓ ਜ਼ਰੂਰ। ਧੰਨਵਾਦ ਜੀ।